ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਪਹਿਲਾਂ ਵੀਡੀਓ 'ਚ, ਕਈ ਦਿਨ ਹੋ ਗਏ ਅੰਬ ਦੇ ਅਚਾਰ ਵਾਸਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਅੰਬੀਆਂ ਦਾ ਅਚਾਰ, ਠੀਕ ਹੈ ਜੀ। ਦੇਸੀ ਅੰਬੀਆਂ ਲਈਆਂ ਤੇ ਆਪਾਂ ਨੇ ਜਿਹੜਾ ਜਿਹੜਾ ਮੈਂ ਸਮਾਨ ਅਚਾਰ ਦੇ ਵਿੱਚ ਪਾਇਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਵੀਡੀਓ ਨਾ ਸਕਿੱਪ ਕਰਿਓ, ਠੀਕ ਹੈ ਜੀ, ਪੂਰੀ ਵੀਡੀਓ ਦੇਖਿਓ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਆਜੋ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਫਿਰ ਅੰਬੀਆਂ ਦਾ ਅਚਾਰ ਬਿਲਕੁਲ ਸੌਖੇ ਤਰੀਕੇ ਨਾਲ। ਤੇ ਇੱਕ ਤੁਹਾਨੂੰ ਹੋਰ ਦੱਸਦੇ ਵੀ ਅਚਾਰ ਤੁਸੀਂ ਇਹ ਤਰੀਕੇ ਨਾਲ ਬਣਾਉਂਗੇ, ਤੁਹਾਡਾ ਕਦੇ ਅਚਾਰ ਖਰਾਬ ਨਹੀਂ ਹੋਊਗਾ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਆਪਾਂ ਸਟਾਰਟ। ਤੇ ਲਓ ਜੀ, ਅਚਾਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀਆਂ ਆਪਾਂ ਨੂੰ ਅੰਬੀਆਂ, ਠੀਕ ਹੈ ਜੀ, ਕੱਚੀਆਂ ਅੰਬੀਆਂ, ਜਿਹੜੀਆਂ ਕਿ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਈਆਂ, ਠੀਕ ਹੈ ਜੀ, ਧੋ ਲਈਆਂ ਐਨ ਪਾਣੀ 'ਚ, ਤਾਂ ਜੋ ਇਹਨਾਂ ਪਰ ਕੋਈ ਮਿੱਟੀ ਮੁੱਟੀ ਨਾ ਲੱਗੀ ਰਹਿ ਜਾਵੇ। ਇਸ ਕਰਕੇ ਦੋ ਤਿੰਨ ਪਾਣੀ ਚੰਗੀ ਤਰ੍ਹਾਂ ਮਲ ਮਲ ਕੇ ਧੋ ਲਈਆਂ ਤੀਆਂ ਇਹ। ਤੇ ਹੁਣ ਕਰਦੇ ਇਹਨਾਂ ਦੀ ਕਟਿੰਗ ਆਪਾਂ, ਠੀਕ ਹੈ ਜੀ। ਤੁਹਾਨੂੰ ਦੱਸਦੇ ਹਾਂ ਕਿੱਦਾਂ ਅੰਬੀਆਂ ਕੱਟਣੀਆਂ। ਵੈਸੇ ਜਿਹੜੇ ਭੈਣ ਭਰਾ ਅਚਾਰ ਬਣਾਉਂਦੇ ਆ ਜੀ, ਉਹਨਾਂ ਨੂੰ ਪਤਾ ਵੀ ਆ, ਉਹ ਕੱਟਦੇ ਰਹਿੰਦੇ ਆ। ਤੇ ਲਓ ਜੀ, ਇਹ ਬਹੁਤ ਵਧੀਆ ਦੇਸੀ ਅੰਬੀ ਆ ਕੱਚੀਆਂ, ਜਿਹੜੀਆਂ ਕਿ ਆਪਾਂ ਨੂੰ ਇੱਥੋਂ ਆਪਣੇ ਲਾਗ ਦੇ ਪਿੰਡ ਤੇ ਮਿਲ ਗਈਆਂ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨਾਂ ਨੂੰ ਆਪਾਂ ਕੱਟਦੇ ਹਾਂ। ਤੇ ਲਓ ਜੀ, ਅੰਬੀਆਂ ਕੱਟਣ ਦੇ ਵਾਸਤੇ ਆਪਾਂ ਨੇ ਲੱਕੜ ਦਾ ਗੁਟਕਾ ਜਿਹੜਾ ਲੈ ਲਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਹ ਜਿਹੜੀ ਉੱਪਰ ਸਾਈਡ, ਠੀਕ ਹੈ ਜੀ, ਹੁੰਦੀ ਅੰਬੀ ਦੀ, ਆਪਾਂ ਨੇ ਆਹ ਜਿਹੜੀ ਆ ਕੱਟ ਦੇਣੀ ਆ, ਯਾਨੀ ਰਿਮੂਵ ਕਰ ਦੇਣੀ ਇਹ। ਉਸ ਤੋਂ ਬਾਅਦ ਆਪਾਂ ਨੇ ਕੋਈ ਤਿੱਖਾ, ਠੀਕ ਹੈ ਜੀ, ਕੋਈ ਚਾਕੀ ਚਾਕੂ ਲੈ ਲੈਣਾ ਹੈਵੀ, ਤੇ ਇੱਦਾਂ ਇਹਨੂੰ ਟੱਕ ਲਾਉਣਾ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਮਾਰ ਕੇ ਆਪਾਂ ਇਹਨੂੰ ਕੱਟੂਗੇ, ਇੱਦਾਂ ਰੱਖਣਾ, ਠੀਕ ਹੈ ਜੀ। ਆਹ ਲਓ ਜੀ, ਆਪਾਂ ਨੇ ਜਿਹੜੀਆਂ ਅੰਬੀਆਂ ਦੇ ਚਾਰ ਚਾਰ ਪੀਸ ਆ ਜਿਹੜੇ, ਠੀਕ ਹੈ ਜੀ, ਕਰ ਲੈਣੇ ਆ, ਤੇ ਗੁਠਲੀਆਂ ਜਿਹੜੀਆਂ ਕੱਢ ਦੇਣੀਆਂ ਬਾਹਰ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ, ਠੀਕ ਹੈ ਜੀ, ਅੰਬੀਆਂ ਜਿਹੜੀਆਂ ਉਹ ਕੱਟੀ ਜਾਣੀਆਂ, ਠੀਕ ਹੈ ਜੀ। ਆਹ ਲਓ, ਇੱਦਾਂ ਜਿਹੜੇ ਆਪਾਂ ਇਹਨਾਂ ਦੇ ਚਾਰ ਚਾਰ ਪੀਸ ਆ ਜਿਹੜੇ ਉਹ ਕਰ ਲੈਣੇ ਆ। ਕੱਟਣ ਤੋਂ ਪਹਿਲਾਂ ਅੰਬੀਆਂ ਧੋ ਜ਼ਰੂਰ ਲਿਓ, ਠੀਕ ਹੈ ਜੀ, ਕਿਉਂਕਿ ਬਾਅਦ ਦੇ ਵਿੱਚ ਇਹ ਧੋ ਨਹੀਂ ਹੁੰਦੀਆਂ ਹੈਗੀਆਂ, ਤੁਹਾਨੂੰ ਵੀ ਪਤਾ ਏ। ਤੇ ਲਓ ਜੀ, ਪੰਜ ਕਿਲੋ ਮੇਰੇ ਕੋਲ ਅੰਬੀਆਂ ਇਹ, ਇਹਨਾਂ ਨੂੰ ਕਟਿੰਗ ਮੈਂ ਕਰ ਲੂੰਗਾ ਹੁਣ ਸਾਰੀਆਂ ਦੀ। ਉਸ ਤੋਂ ਬਾਅਦ ਕਿੱਦਾਂ ਜਿਹੜਾ ਪ੍ਰੋਸੈਸ ਕਰਨਾ ਉਹ ਵੀ ਤੁਹਾਨੂੰ ਦੱਸੂਗੇ, ਠੀਕ ਹੈ ਜੀ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ।
ਤੇ ਅਚਾਰ 'ਚ, ਠੀਕ ਹੈ ਜੀ, ਕਿਹੜੀ ਕਿਹੜੀ ਟ੍ਰਿਕ ਨਾਲ ਅਚਾਰ ਬਣਾਉਣਾ ਚਾਹੀਦਾ ਵੀ ਜਿਹੜਾ ਖਰਾਬ ਨਾ ਹੋਵੇ, ਸਾਲੋਂ ਸਾਲ ਚੱਲੇ ਅਚਾਰ, ਤੁਹਾਨੂੰ ਸਾਰਾ ਵੀਡੀਓ 'ਚ ਦੱਸੂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਤੇ ਲਓ ਜੀ, ਹੁਣ ਸਾਰੀਆਂ ਅੰਬੀਆਂ ਮੈਂ ਕੱਟ ਲੈਂਦਾ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਅੰਬੀਆਂ ਆਪਣੀਆਂ ਕੱਟੀਆਂ ਗਈਆਂ, ਠੀਕ ਆ ਜੀ। ਆ ਦੇਖੋ, ਅੰਬੀਆਂ ਆਪਾਂ ਨੇ ਕੱਟ ਲੀਆਂ, ਤੇ ਇੱਧਰ ਅਰਸ਼ਪ੍ਰੀਤ ਤੇ ਸਹਿਜ ਨੇ ਵੀ ਆਪਣੀ ਮਦਦ ਕੀਤੀ ਆ ਜੀ ਗੁਠਲੀਆਂ ਕੱਢਣ ਵਾਸਤੇ। ਆ ਦੇਖੋ, ਇਹਨਾਂ ਨੇ ਗੁਠਲੀਆਂ ਕੱਢਤੀਆਂ ਵਿੱਚ। ਤੇ ਸਤਿ ਸ੍ਰੀ ਅਕਾਲ ਕਰ ਦਿਓ ਬਾਈ ਸਾਰਿਆਂ ਨੂੰ।
ਸਤਿ
ਕਿਆ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ,
ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ,
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਕਹਿ ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਅੰਬੀਆਂ ਦਾ ਅਚਾਰ ਬਣਾ ਕੇ।
ਅੰਬੀਆਂ ਦਾ ਅਚਾਰ ਬਣਾ ਕੇ।
ਤੇ ਲਓ ਜੀ, ਅੰਬੀਆਂ ਆਪਣੀਆਂ ਕੱਟੀਆਂ ਗਈਆਂ ਜੀ, ਤੇ ਹੁਣ ਆਪਾਂ ਇਹਨਾਂ ਨੂੰ ਲਵਾਵਾਂਗੇ ਜੀ ਧੁੱਪ, ਠੀਕ ਹੈ ਜੀ, ਮੰਜੇ ਤੇ ਪਾ ਕੇ ਕੱਪੜਾ ਰੱਖ ਕੇ ਕੋਈ ਉੱਪਰ, ਤਕਰੀਬਨ ਪੰਜ ਛੇ ਘੰਟੇ, ਤੁਸੀਂ ਪੂਰਾ ਦਿਨ ਵੀ ਰੱਖ ਸਕਦੇ ਹੋ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਬਾਹਰ ਧੁੱਪ 'ਚ ਮੰਜੇ ਤੇ ਫੋਲ ਦਿੰਦੇ ਹਾਂ। ਤੇ ਲਓ ਜੀ, ਅੰਬੀਆਂ ਆਪਾਂ ਨੇ ਕੱਟ ਕੇ ਧੁੱਪ 'ਚ ਦਈਆਂ ਰੱਖ, ਕਿਸੇ ਚੁੰਨੀ ਨਾਲ, ਠੀਕ ਹੈ ਜੀ, ਕੱਪੜੇ ਨਾਲ ਇਹ ਢੱਕ ਦੇਣੀਆਂ, ਤਾਂ ਜੋ ਇਹਨਾਂ ਪਰ ਕੋਈ ਡਸਟ ਵਗੈਰਾ, ਗਰਦ ਵਗੈਰਾ ਨਾ ਪਵੇ, ਠੀਕ ਹੈ ਜੀ। ਤੇ ਹੁਣ ਮਿਲਦੇ ਹਾਂ ਆਪਾਂ ਅਚਾਰ ਬਣਾਉਣ ਦੇ ਟਾਈਮ। ਇਹਨਾਂ ਨੂੰ ਤਕਰੀਬਨ ਤੁਸੀਂ ਪੂਰਾ ਦਿਨ ਵੀ ਸੁਕਾ ਸਕਦੇ ਹੋ, ਚਾਰ ਪੰਜ ਘੰਟੇ ਰੱਖ ਲੂੰਗੇ ਧੁੱਪ 'ਚ, ਉਹਨਾਂ ਨਾਲ ਵੀ ਕੰਮ ਚੱਲ ਦੂੰਗਾ। ਤੇ ਮਿਲਦੇ ਹਾਂ ਜੀ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਅੰਬੀਆਂ ਆਪਣੀਆਂ, ਠੀਕ ਹੈ ਜੀ, ਸੁੱਕ ਚੁੱਕੀਆਂ ਹੁਣ। ਆਹ ਦੇਖੋ, ਤਕਰੀਬਨ ਛੇ ਸੱਤ ਘੰਟੇ ਮੈਂ ਇਹ ਸੁਕਾ ਲੀਆਂ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਦੋ ਭਾਂਡਿਆਂ ਦੇ ਵਿੱਚ ਡਿਵਾਈਡ, ਠੀਕ ਹੈ ਜੀ। ਤੁਹਾਨੂੰ ਜਿਹੜਾ ਅਚਾਰ ਹੈ ਅੱਜ ਉਹ ਦੋ ਤਰੀਕੇ ਦਾ ਬਣਾ ਕੇ ਦਿਖਾਉਂਗੇ। ਲਓ ਜੀ, ਅੱਧੀਆਂ ਅੰਬੀਆਂ ਆਪਾਂ ਨੇ ਕੱਢ ਲੈਣੀਆਂ ਪਰਾਤ ਦੇ ਵਿੱਚ। ਦੋ ਤਰੀਕੇ ਦਾ ਅਚਾਰ ਇਸ ਕਰਕੇ ਬਣਾਉਣਾ ਕਿਉਂਕਿ ਇੱਕ 'ਚ ਪਾਵਾਂਗੇ ਆਪਾਂ ਆਪਣੇ ਹੱਥ ਨਾਲ ਮਸਾਲੇ ਮਿਕਸ ਕਰਾਂਗੇ, ਤੇ ਇੱਕ ਪਾਵਾਂਗੇ ਪੀਪੀ ਦੇ ਵਿੱਚ, ਜਿਹੜੇ ਕਿ ਮਸਾਲੇ ਆਪਾਂ ਬਗੈਰ ਹੱਥ ਲਾਏ ਪਾਵਾਂਗੇ, ਠੀਕ ਹੈ ਜੀ। ਕਿਉਂਕਿ ਕਈ ਵਾਰ ਕਿਆ ਹੁੰਦਾ, ਆਪਾਂ ਕਹਿੰਦੇ ਆ ਵੀ ਨਾ ਅਚਾਰ ਖਰਾਬ ਹੋ ਜਾਂਦਾ, ਠੀਕ ਹੈ ਜੀ, ਕਿਸੇ ਦੇ ਹੱਥ ਦੀ ਆਣ ਹੁੰਦੀ ਆ। ਇਸ ਕਰਕੇ ਆਪਾਂ ਇਹਨੂੰ ਮਸਾਲਿਆਂ ਨੂੰ ਜਿਹੜਾ ਉਹ ਹੱਥ ਨਹੀਂ ਲਾਉਣਾ, ਠੀਕ ਹੈ ਜੀ। ਤੁਹਾਨੂੰ ਦੋ ਟਰਿੱਕਾਂ ਦੱਸੂਗਾ ਜੀ ਅਚਾਰ ਬਣਾਉਣੇ ਦੀਆਂ, ਤੁਹਾਡਾ ਅਚਾਰ ਹੈ ਜਿਹੜਾ ਕਦੇ ਵੀ ਉਹ ਖਰਾਬ ਨਹੀਂ ਹੋਊਗਾ। ਤੇ ਲਓ ਜੀ, ਇਹਨੂੰ ਕੱਢ ਲੈਂਦੇ ਹਾਂ ਹੁਣ ਆਪਾਂ ਪੀਪੀ ਦੇ ਵਿੱਚ। ਤੇ ਲਓ ਜੀ, ਢਾਈ ਕਿੱਲੋ ਅੰਬੀਆਂ ਆਪਾਂ ਨੇ ਪਰਾਤ 'ਚ ਕੱਢ ਲੀਆਂ, ਠੀਕ ਹੈ ਜੀ, ਤੇ ਢਾਈ ਕਿੱਲੋ ਕਰ ਲੀਆਂ ਪੀਪੀ ਦੇ ਵਿੱਚ।
ਤੇ ਹੁਣ ਤੁਹਾਨੂੰ ਦੱਸਦੇ ਆਪਾਂ ਨੇ ਵੀ ਇਹਦੇ ਵਿੱਚ ਮਸਾਲੇ ਕਿਹੜੇ ਕਿਹੜੇ ਪਾਉਣੇ ਆ। ਟੋਟਲ ਅੰਬੀਆਂ ਹੈਗੀਆਂ ਆਪਣੀਆਂ ਪੰਜ ਕਿਲੋ। ਪੰਜ ਕਿਲੋ ਅੰਬੀਆਂ ਦੇ ਵਿੱਚ ਆਪਾਂ ਸੌ ਗ੍ਰਾਮ ਹੈ, ਠੀਕ ਹੈ ਜੀ, ਜਿਹੜੇ ਮੇਥੇ, ਮੇਥੀ ਦਾਣਾ ਕਹਿ ਦਿੰਦੇ, ਉਹ ਪਾਏ ਆ। ਇਹ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ, ਠੀਕ ਹੈ ਜੀ, ਧੁੱਪ 'ਚ ਸੁਕਾ ਲਏ ਤੇ ਸੁਕਾਉਣੇ ਜ਼ਰੂਰੀ ਹੈ ਇਹ ਧੁੱਪ 'ਚ ਦੋ ਚਾਰ ਘੰਟੇ। ਤੇ ਉਸ ਤੋਂ ਬਾਅਦ ਸੌਂਫ ਹੈ ਜੀ ਆਪਣੇ ਕੋਲ ਸੌ ਗ੍ਰਾਮ, ਇਹ ਵੀ ਮੈਂ, ਠੀਕ ਹੈ ਜੀ, ਸਾਫ਼ ਕਰਕੇ ਵਿੱਚ ਦੇ ਆੜ ਕਬਾੜ ਚੁੱਕ ਕੇ ਧੁੱਪ 'ਚ ਸੁਕਾ ਲਈ ਤੀ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਏ, ਜੇ ਇਹ ਚੀਜ਼ਾਂ ਵੀ ਆਪਾਂ ਸੁਕਾ ਕੇ ਪਾਉਂਗੇ ਤਾਂ ਆਪਣਾ ਅਚਾਰ ਹੈ ਜਿਹੜਾ ਕਦੇ ਖਰਾਬ ਨਹੀਂ ਹੋਊਗਾ। ਉਸ ਤੋਂ ਬਾਅਦ ਪੰਜਾਹ ਗ੍ਰਾਮ ਕਲੌਂਜੀ ਹੈ ਜੀ, ਠੀਕ ਹੈ ਜੀ, ਇਹ ਵਰਤੂਗੇ ਆਪਾਂ। ਇਹ ਥੋੜ੍ਹੀ ਜਿਹੀ ਅਜਵਾਇਣ ਪਾਊਂਗਾ ਮੈਂ, ਇਹ ਆਪਸ਼ਨਲ ਹੈ, ਜੇ ਤੁਹਾਨੂੰ ਅਜਵਾਇਣ ਦਾ ਟੇਸਟ ਵਧੀਆ ਲੱਗਦਾ ਤਾਂ ਪਾ ਸਕਦੇ ਹੋ, ਨਹੀਂ ਸਕਿੱਪ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਠੀਕ ਹੈ ਜੀ, ਇਹ ਵੀ ਆਪਸ਼ਨਲ ਹੈ, ਪਰ ਥੋੜ੍ਹੀ ਜਿਹੀ ਪਾ ਲੂੰਗੇ ਵਧੀਆ ਰਹਿੰਦੀ ਹੈ। ਤੇ ਲਓ ਜੀ, ਇਹ ਮਸਾਲਿਆਂ 'ਚੋਂ ਥੋੜ੍ਹੇ ਜਿਹੇ ਮਸਾਲੇ ਆਪਾਂ ਲਵਾਂਗੇ ਪੀਸ, ਠੀਕ ਹੈ ਜੀ, ਜ਼ਿਆਦਾ ਨਹੀਂ ਪੀਸਣੇ। ਜਿਹੜਾ ਆਪਾਂ ਥੋੜ੍ਹਾ ਜਿਹਾ ਮਸਾਲਾ ਪੀਸ ਕੇ ਪਾਉਂਗੇ ਨਾ, ਇਹ ਨਾਲ ਅਚਾਰ ਪਰ ਇੱਕ ਕੋਟਿੰਗ ਆ ਜਾਂਦੀ ਆ, ਠੀਕ ਹੈ ਜੀ, ਜਿਹੜੀ ਕਿ ਬਹੁਤ ਹੀ ਵਧੀਆ ਲੱਗਦੀ ਆ। ਆ ਲਓ, ਇਹ ਸਾਰੇ ਮਸਾਲਿਆਂ 'ਚੋਂ ਆਪਾਂ ਨੇ ਥੋੜ੍ਹਾ ਜਿਹਾ ਮਸਾਲਾ ਪੀਸ ਲੈਣਾ, ਥੋੜ੍ਹੀ ਜਿਹੀ ਪਾ ਲੈਣੀ ਕਾਲੀ ਮਿਰਚ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਮਸਾਲਾ ਜਿਹੜਾ ਆਪਾਂ ਨੇ ਇਹ ਪੀਸ ਲੈਣਾ। ਤੇ ਬਾਕੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਪੰਜ ਕਿਲੋ ਅਚਾਰ ਦੇ ਵਿੱਚ ਪਾਈਆ ਆਪਾਂ ਮਿਰਚ ਪਾਉਂਗੇ, ਠੀਕ ਹੈ ਜੀ, ਲਾਲ ਪੀਸੀ ਹੋਈ, ਦੇਗੀ ਮਿਰਚ ਨਹੀਂ ਪਾਉਣੀ ਹੈਗੀ, ਸਾਬਤੀ ਮਿਰਚ ਪਾਉਣੀ ਹੈ, ਠੀਕ ਹੈ ਜੀ, ਪੀਸੀ ਹੋਈ। ਤੇ ਇੱਕ ਥੈਲੀ ਪਾਵਾਂਗੇ ਨੂਣ ਦੀ, ਪੂਰਾ ਇੱਕ ਕਿਲੋ ਨੂਣ, ਤੇ ਦੋ ਬੋਤਲਾਂ ਪਾਉਂਗੇ, ਠੀਕ ਹੈ ਜੀ, ਆਪਾਂ ਸਰ੍ਹੋਂ ਦੇ ਤੇਲ ਦੀਆਂ। ਤੇ ਆਹ ਜਿਹੜਾ ਮਸਾਲਾ ਆਪਾਂ ਨੇ ਪੀਸਣਾ ਏ, ਠੀਕ ਹੈ ਜੀ, ਸਿਰਫ ਇੱਦਾਂ ਹੀ ਸਾਫ਼ ਕਰਕੇ ਸੁਕਾ ਕੇ ਇਹਨਾਂ ਨੂੰ ਜੱਗ ਦੇ ਵਿੱਚ ਪੀਸ ਲੈਣਾ। ਕੋਈ ਤਵੇ ਪਰ ਜਾਂ ਕਿਸੇ ਵੀ ਚੀਜ਼ ਦੇ ਵਿੱਚ ਭੁੰਨਣ ਦੀ ਜਾਂ ਇਹਨਾਂ ਨੂੰ ਸੁਕਾਉਣ ਦੀ ਲੋੜ ਨਹੀਂ ਹੈਗੀ ਤਵੇ ਤੁਵੇ ਪਰ, ਸਿਰਫ ਧੁੱਪ 'ਚ ਸੁਕਾਉਣੇ ਆ ਤੇ ਥੋੜ੍ਹਾ ਜਿਹਾ ਮਸਾਲਾ ਆਪਾਂ ਨੇ ਪੀਸ ਲੈਣਾ। ਤੇ ਲਓ ਜੀ, ਮਸਾਲਾ ਆਪਣਾ ਪੀਸਿਆ ਗਿਆ, ਜ਼ਿਆਦਾ ਬਰੀਕ ਨਹੀਂ ਇਹਨੂੰ ਪੀਸਣਾ, ਠੀਕ ਹੈ ਜੀ, ਮੋਟਾ ਮੋਟਾ ਜਿਹਾ ਪੀਸ ਲੈਣਾ ਏ, ਦਰਦਰਾ ਜਿਹਾ। ਤੇ ਹਲਦੀ ਵਰਤੂਗੇ, ਠੀਕ ਹੈ ਜੀ, ਪੰਜ ਕਿਲੋ ਅੰਬੀਆਂ ਦੇ ਵਿੱਚ ਕੱਟੀਆਂ ਹੋਈਆਂ ਦੇ ਵਿੱਚ ਆਪਾਂ ਇੱਕ ਪਾਈਆ ਯਾਨੀ ਢਾਈ ਸੌ ਗ੍ਰਾਮ ਹੈ ਜਿਹੜੀ ਆਪਾਂ ਨੇ ਉਹ ਹਲਦੀ ਪਾਉਣੀ ਹੈ। ਤੇ ਲਓ ਜੀ, ਹੁਣ ਕਰਦੇ ਆ ਇਹਦੇ ਵਿੱਚ ਸਮਾਨ ਮਿਕਸ ਆਪਾਂ। ਢਾਈ ਕਿਲੋ ਅੰਬੀਆਂ ਦੇ ਵਿੱਚ ਆਪਾਂ ਅੱਧੀ ਥੈਲੀ ਹੈ ਜਿਹੜੀ ਪਾ ਲਾਂਗੇ ਨੂਣ ਦੀ। ਨੂਣ ਦੀ ਕੁਆਂਟਿਟੀ ਹੈ ਜਿਹੜੀ ਆਪਾਂ ਨੇ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਆ, ਕਿਉਂਕਿ ਇਹ ਨੂਣ ਹੈ ਜਿਹੜਾ, ਠੀਕ ਹੈ ਜੀ, ਅਚਾਰ ਨੂੰ ਬਚਾਉਣ ਦੇ ਵਿੱਚ ਜ਼ਿਆਦਾ ਜਿਹੜਾ ਮਤਲਬ ਕੰਮ ਆਉਂਦਾ ਇਹ। ਉਸ ਤੋਂ ਬਾਅਦ, ਠੀਕ ਹੈ ਜੀ, ਪਾਈਆ ਆਪਾਂ ਮਿਰਚ ਪਾਉਣੀ ਆਪਾਂ ਨੇ, ਯਾਨੀ ਮੈਂ ਇਹ ਢਾਈ ਕਿਲੋ ਅੰਬੀਆਂ ਇਹ ਇਹਦੇ 'ਚ ਅੱਧੀਆਂ ਮਿਰਚਾਂ ਪਾ ਦੂੰਗਾ। ਯਾਨੀ ਤੁਹਾਨੂੰ ਦੱਸ ਦਿੰਦਾ ਵੀ ਪੰਜ ਕਿਲੋ ਅੰਬੀਆਂ ਦੇ ਵਿੱਚ ਆਪਾਂ ਨੇ ਪਾਈਆ ਮਿਰਚ ਪਾਉਣੀ ਆ ਲਾਲ। ਬਾਕੀ ਤੁਸੀਂ ਵੱਧ ਵੀ ਪਾ ਸਕਦੇ ਹੋ, ਜੇ ਵੱਧ ਮਿਰਚਾਂ ਪਾਉਣੀਆਂ, ਠੀਕ ਹੈ ਜੀ, ਚੱਲ ਜੂਗੀਆਂ, ਕੋਈ ਦਿੱਕਤ ਨਹੀਂ। ਅਤੇ ਤਿੰਨ ਸੌ ਗ੍ਰਾਮ ਤੋਂ ਲੈ ਕੇ, ਠੀਕ ਹੈ ਜੀ, ਜਾਂ ਪਾਈਆ ਜਾਂ ਤਿੰਨ ਸੌ ਗ੍ਰਾਮ ਆਪਾਂ ਨੇ ਹਲਦੀ ਪਾਉਣੀ ਆ ਪੰਜ ਕਿਲੋ ਅੰਬੀਆਂ ਦੇ ਵਿੱਚ। ਲਓ ਜੀ, ਇਹ ਮੇਰੇ ਕੋਲ ਢਾਈ ਕਿਲੋ ਅੰਬੀਆਂ ਏ। ਚ ਹਲਦੀ ਹੋ ਗਈ ਆਪਾਂ ਨੇ ਪਾ ਲਈ, ਅਤੇ ਉਸ ਤੋਂ ਬਾਅਦ ਸੌਂਫ ਹੋ ਗਈ, ਠੀਕ ਹੈ ਜੀ, ਸੌ ਗ੍ਰਾਮ ਆਪਾਂ ਨੇ ਜਿਹੜੀ ਸੌਂਫ ਪਾਉਣੀ ਆ। ਅਤੇ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਵੀ ਸੌਂਫ ਪਾਉਣੀ ਇਹ ਚੰਗੀ ਤਰ੍ਹਾਂ ਚੁੱਕ ਕੇ ਆੜ ਕਬਾੜ ਕੱਢ ਕੇ ਧੁੱਪ ਲਵਾ ਕੇ ਪਾਉਣੀ ਆ। ਜਿਹੜੇ ਕਈ ਵਾਰ ਆਪਾਂ ਡਾਇਰੈਕਟ ਸਮਾਨ ਲਿਆਉਂਦੇ, ਠੀਕ ਹੈ ਜੀ, ਦੁਕਾਨ ਤੋਂ, ਨਾ ਉਹਨੂੰ ਸਾਫ਼ ਕਰਦੇ ਹਾਂ, ਸਿਰਫ ਅੰਬੀਆਂ ਕੱਟੀਆਂ, ਥੈਲੀ ਖੋਲ੍ਹੀ, ਸਿੱਧਾ ਸਮਾਨ ਪਾ ਤਿਆ, ਉਹਦੇ ਨਾਲ ਵੀ ਅਚਾਰ ਖਰਾਬ ਹੋਣ ਦਾ ਖਤਰਾ ਹੁੰਦਾ ਏ, ਠੀਕ ਹੈ ਜੀ। ਅਤੇ ਲਓ ਜੀ, ਪੰਜ ਕਿਲੋ ਅੰਬੀਆਂ ਦੇ ਵਿੱਚ ਆਪਾਂ ਨੇ ਸੌ ਤੋਂ ਡੇਢ ਸੌ ਗ੍ਰਾਮ ਪਾਉਣੇ ਆ ਮੇਥੇ। ਆ ਲਓ ਜੀ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਆਪਾਂ ਨੇ ਮਸਾਲਾ ਬਣਾ ਕੇ ਰੱਖਿਆ ਤਾ, ਆਹ ਅੱਧਾ ਮੈਂ ਢਾਈ ਕਿਲੋ 'ਚ ਪਾ ਦੂੰਗਾ, ਅੱਧੀਆਂ ਦੂਈਆਂ 'ਚ ਪਾ ਦੂੰਗਾ। ਆ ਲਓ, ਠੀਕ ਹੈ ਜੀ, ਇਹ ਪਾ ਲਿਆ ਆਪਾਂ ਨੇ। ਅਤੇ ਉਸ ਤੋਂ ਬਾਅਦ ਜਿਹੜੀ ਅਜਵਾਇਣ ਹੈ, ਇਹ ਆਪਸ਼ਨਲ ਹੈ, ਜੇ ਤੁਹਾਨੂੰ ਫਲੇਵਰ ਵਧੀਆ ਲੱਗਦਾ ਹੋਇਆ ਤਾਂ ਪਾ ਲਿਓ। ਸਿਰਫ ਪਾਉਣੀ ਕਿੰਨੀ ਕੁ ਆ, ਜੇ ਪੰਜ ਕਿਲੋ ਅੰਬੀਆਂ ਦਾ ਅਚਾਰ ਪਾਉਣਾ ਤਾਂ ਸਿਰਫ ਤਿੰਨ ਚਮਚੇ ਪਾਉਣੇ ਆਪਾਂ ਨੇ, ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਡੇਢ ਚਮਚ। ਲਓ ਜੀ, ਠੀਕ ਹੈ ਜੀ। ਅਤੇ ਹੁਣ ਕਰਾਂਗੇ ਇਹਨੂੰ ਮਿਕਸ। ਅਤੇ ਇਹਦੇ 'ਚ ਪਹਿਲਾਂ ਆਪਾਂ ਤੇਲ ਪਾਵਾਂਗੇ, ਠੀਕ ਹੈ ਜੀ, ਅੱਧਾ, ਤਾਂ ਜੋ ਅੰਬੀਆਂ ਦੇ ਉੱਪਰ ਜਿਹੜਾ ਮਸਾਲਾ ਏ ਉਹ ਚੰਗੀ ਤਰ੍ਹਾਂ ਚੜ੍ਹ ਜਾਵੇ। ਅਤੇ ਜਦੋਂ ਵੀ ਅਚਾਰ ਬਣਾਉਣਾ, ਹੱਥ ਸੁੱਕੇ ਹੋਣੇ ਚਾਹੀਦੇ ਆ, ਠੀਕ ਹੈ ਜੀ, ਗਿੱਲੇ ਹੱਥ ਨਹੀਂ ਹੋਣੇ ਚਾਹੀਦੇ, ਹੱਥ ਪਰ ਕੋਈ ਕੱਟ ਕੁੱਟ ਨਹੀਂ ਲੱਗਿਆ ਵਾ ਚਾਹੀਦਾ। ਅਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਮਿਕਸ ਸਾਰੇ ਨੂੰ। ਜੇ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਉਂਗੇ, ਠੀਕ ਹੈ ਜੀ, ਬਿਲਕੁਲ ਦੇਸੀ ਤਰੀਕਾ ਏ, ਟ੍ਰਡੀਸ਼ਨਲ ਤਰੀਕਾ ਇਹ, ਅਸੀਂ ਇਸ ਤਰੀਕੇ ਨਾਲ ਹੀ ਅਚਾਰ ਬਣਾਉਂਦੇ ਹਾਂ ਇਸ ਸਾਲ, ਅਤੇ ਕਦੇ ਵੀ ਸਾਡਾ ਅਚਾਰ ਹੈ ਜਿਹੜਾ ਉਹ ਖਰਾਬ ਨਹੀਂ ਹੋਇਆ। ਸਿਰਫ ਇਹਦੇ 'ਚ ਦੋ ਚਾਰ ਗੱਲਾਂ ਦਾ ਧਿਆਨ ਹੈ ਵੀ ਅੰਬੀਆਂ ਜਿਹੜੀਆਂ ਚੰਗੀ ਤਰ੍ਹਾਂ ਧੋ ਕੇ ਕੱਟਣੀਆਂ, ਉਸ ਤੋਂ ਬਾਅਦ ਸੁਕਾਉਣੀਆਂ, ਠੀਕ ਹੈ ਜੀ। ਅਤੇ ਮਸਾਲੇ ਪਾਉਣੇ ਜਿਹੜੇ ਉਹ ਵੀ ਆਪਾਂ ਨੇ ਧੁੱਪ 'ਚ ਲਵਾ ਕੇ ਪਾਉਣੀ, ਜਿਵੇਂ ਸੌਂਫ, ਕਲੌਂਜੀ, ਮੇਥੇ। ਆਹ ਲਓ ਜੀ, ਆਹ ਹੋ ਗਿਆ ਮਿਕਸ। ਅਤੇ ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ। ਕੋਈ ਜ਼ਿਆਦਾ ਇਹਦੇ ਮੈਂ ਰੋਕਟ ਸਾਇੰਸ ਨਹੀਂ ਹੈਗੀ ਬੜੀ। ਅ ਅਚਾਰ ਤੁਹਾਡਾ ਤੁਸੀਂ ਇਸ ਤਰੀਕੇ ਨਾਲ ਪਾ ਕੇ ਦੇਖਿਓ, ਮੈਂ ਗਰੰਟੀ ਦਿੰਦਾ ਵੀ ਤੁਹਾਡਾ ਅਚਾਰ ਹੈ ਜਿਹੜਾ ਖਰਾਬ ਨਹੀਂ ਹੋਊਗਾ, ਠੀਕ ਹੈ ਜੀ। ਚਾਹੇ ਦੋ ਸਾਲ ਅਚਾਰ ਨੂੰ ਰੱਖ ਲਿਓ, ਤਿੰਨ।
ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਲਓ ਜੀ, ਇੱਕ ਤਾਂ ਹੈਗਾ ਜੀ ਇਹ ਤਰੀਕਾ ਅਚਾਰ ਪਾਉਣ ਦਾ। ਹੁਣ ਕਈ ਵਾਰ ਕਹਿ ਦਿੰਦੇ ਆਪਾਂ ਵੀ ਆਪਣੇ ਹੱਥ ਦਾ ਅਚਾਰ ਹੈ ਜਿਹੜਾ, ਠੀਕ ਹੈ ਜੀ, ਕਈਆਂ ਨੂੰ ਆਣ ਹੁੰਦੀ ਹੈ ਵੀ ਖਰਾਬ ਹੋ ਜਾਂਦਾ ਏ। ਉਹਦੇ ਵਾਸਤੇ ਆਪਾਂ ਨੇ ਕਿਆ ਕਰਨਾ, ਉਹ ਵੀ ਤੁਹਾਨੂੰ ਤਰੀਕਾ ਮੈਂ ਦੱਸਦਾ। ਇਹ ਆਪਣਾ ਅਚਾਰ ਰੈਡੀ ਹੈ ਜੀ। ਇਹਨੂੰ ਹੁਣ ਆਪਾਂ ਪੀਪੀ 'ਚ ਕੱਢੂਗੇ, ਠੀਕ ਹੈ ਜੀ। ਮੈਂ ਇੱਕੇ ਪੀਪੀ ਦੇ ਵਿੱਚ ਪਾਉਣਾ ਇਹ ਸਾਰੇ ਹੀ, ਸਿਰਫ ਤੁਹਾਨੂੰ ਦਿਖਾਇਆ ਦੋ ਵਾਰ ਦੋ ਵਾਰ ਕਰਕੇ ਆ। ਤੇ ਲਓ ਜੀ, ਇਹਨੂੰ ਕਰਦੇ ਆਪਾਂ ਸਾਈਡ ਹੁਣ। ਤੇ ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਂਦਾ ਦੂਜੇ ਤਰੀਕੇ ਨਾਲ ਅਚਾਰ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਕ ਤਰੀਕਾ ਹੈਗਾ ਇਹ, ਆਪਾਂ ਨੇ ਅੰਬੀਆਂ ਕੱਟ ਕੇ ਸਿੱਧੀਆਂ ਪੀਪੀ ਦੇ ਵਿੱਚ ਪਾ ਲੈਣੀਆਂ। ਸੋ ਕਈ ਬਾਈ ਕਮੈਂਟ ਵੀ ਕਰੋਗੇ ਵੀ ਹੱਥਾਂ ਨਾਲ ਤਾਂ ਅਚਾਰ ਪੈਣੇ ਆ, ਠੀਕ ਹੈ ਜੀ, ਹੱਥ ਤਾਂ ਹਰੇਕ ਚੀਜ਼ ਨੂੰ ਲੱਗਦੇ ਹੀ ਆ, ਪਰ ਇੱਕ ਟ੍ਰਿਕ ਹੈ ਜੀ, ਇਹ ਟ੍ਰਿਕ ਨਾਲ ਵੀ ਤੁਸੀਂ ਜੇ ਅਚਾਰ ਪਾਉਂਗੇ ਤਾਂ ਤੁਹਾਡਾ ਅਚਾਰ ਹੈ ਜਿਹੜਾ ਉਹ ਖਰਾਬ ਨਹੀਂ ਹੋਊਗਾ। ਆਹ ਦੇਖੋ, ਜਿਵੇਂ ਆਪਾਂ ਨੇ ਹੁਣ ਪੀਪੀ ਦੇ ਵਿੱਚ ਅੰਬੀਆਂ ਪਾ ਦੀਆਂ, ਠੀਕ ਹੈ ਜੀ। ਪੀਪੀ ਸੁੱਕੀ ਹੋਣੀ ਚਾਹੀਦੀ, ਧੁੱਪ ਲਵਾਈ ਵੀ, ਪਾਣੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਫਿਰ ਵੀ ਕੰਮ ਤੁਹਾਡਾ ਗੜਬੜ ਹੋਊਗਾ। ਆਹ ਦੇਖੋ, ਮੇਥੇ ਗੇਰ ਤੇ ਕਲੌਂਜੀ ਹੋ ਗਈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮਸਾਲਾ ਬਣਾਇਆ ਇਹ, ਤੇ ਲਓ ਜੀ, ਇਹ ਪਾ ਲਿਆ ਆਪਾਂ ਨੇ, ਹਲਦੀ ਪਾਤੀ, ਸਾਰੇ ਹੀ ਸਮਾਨ ਪਾ ਦੇਣਾ ਇਹਦੇ ਵਿੱਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਸੌਂਫ ਹੋ ਗਈ, ਠੀਕ ਹੈ ਜੀ। ਅਜਵਾਇਣ ਪਾਉਣੀ ਡੇਢ ਕੁ ਚਮਚਾ ਬਸ, ਇਹ ਵੀ ਆਪਸ਼ਨਲ ਹੈ, ਜੇ ਟੇਸਟ ਵਧੀਆ ਲੱਗਦਾ ਹੋਇਆ ਤਾਂ ਪਾਇਓ, ਨਹੀਂ ਸਕਿੱਪ ਕਰ ਦਿਓ, ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਜੇ ਮੈਂ ਪਾਈ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਵੀ ਪਾਉਣੀ ਆ। ਤੇ ਲਓ ਜੀ, ਉਸ ਤੋਂ ਬਾਅਦ ਨਮਕ, ਤੇ ਇਹ ਕੰਮ ਹੈ ਜੀ। ਉਸ ਤੋਂ ਬਾਅਦ ਇਹਦਾ ਲਾਉਣਾ ਆਪਾਂ ਨੇ ਢੱਕਣ, ਠੀਕ ਹੈ ਜੀ। ਤੇ ਇਹਨੂੰ ਇਹਦਾ ਪੀਪੀ ਨੂੰ ਹਿਲਾਉਣਾ ਤੇ ਸਾਰੇ ਸਮਾਨ ਨੂੰ ਕਰ ਦੇਣਾ ਮਿਕਸ। ਤੇ ਲਓ ਜੀ, ਇਹਨੂੰ ਸਾਰੇ ਸਮਾਨ ਨੂੰ ਮਿਕਸ ਕਰ ਦੇਣਾ ਇਸ ਤਰੀਕੇ ਨਾਲ। ਤੇ ਜਦੋਂ ਇਹ ਹੋ ਗਿਆ, ਠੀਕ ਹੈ ਜੀ, ਥੋੜ੍ਹਾ ਜਿਹਾ ਮਿਕਸ, ਉਸ ਤੋਂ ਬਾਅਦ ਪਾਵਾਂਗੇ ਤੇਲ ਇਹਦੇ ਵਿੱਚ ਆਪਾਂ ਅੱਧੀ ਕੁ ਬੋਤਲ, ਠੀਕ ਹੈ ਜੀ। ਤੇ ਫੇਰ ਦੁਬਾਰਾ ਤੋਂ ਇਹਨੂੰ ਇੱਦਾਂ ਆਪਾਂ ਕਰੂੰਗੇ ਮਿਕਸ। ਤੇ ਆਹ ਲਓ ਜੀ, ਆਹ ਦੇਖੋ ਕਿੰਨਾ ਵਧੀਆ ਆਪਣਾ ਅਚਾਰ ਹੈ ਜਿਹੜਾ ਉਹ ਮਿਕਸ ਹੈ ਹੋ ਗਿਆ। ਤੇ ਲਓ ਜੀ, ਇਸ ਤਰੀਕੇ ਨਾਲ ਵੀ, ਠੀਕ ਹੈ ਜੀ, ਆਪਾਂ ਜਿਹੜਾ ਅਚਾਰ ਉਹ ਬਣਾ ਸਕਦੇ ਹਾਂ। ਤੇ ਲਓ ਜੀ, ਹੁਣ ਕੰਮ ਰਹਿ ਗਿਆ ਮੇਨ ਹੈ ਜਿਹੜਾ ਤੇਲ ਦਾ। ਮੈਂ ਪਾਊਂਗਾ ਪੰਜ ਕਿਲੋ ਅੰਬੀਆਂ ਦੇ ਵਿੱਚ ਢਾਈ ਤੋਂ ਤਿੰਨ ਲੀਟਰ ਤੇਲ, ਕਿਉਂਕਿ ਅਚਾਰ ਨੂੰ ਬਚਾਉਣ ਦੇ ਵਿੱਚ ਜਿਹੜਾ ਮੇਨ ਕੰਮ ਹੈ ਉਹ ਤੇਲ ਦਾ ਵੀ ਹੈ, ਠੀਕ ਹੈ ਜੀ, ਜ਼ਿਆਦਾਤਰ।
ਕਿਉਂਕਿ ਜੇ ਤੇਲ ਮਾੜਾ ਮੋਟਾ ਅਚਾਰ ਦੇ ਵਿੱਚ ਵੱਧ ਵੀ ਜਾਂਦਾ ਏ, ਆਹ ਤੇਲ ਆਪਣੇ ਫਿਰ ਵੀ ਕੰਮ ਆ ਸਕਦਾ ਏ। ਐਸੀ ਤੇਲ ਦੇ ਵਿੱਚ ਆਪਾਂ ਜਿਵੇਂ ਕਿ ਸਰਦੀਆਂ ਦੇ ਵਿੱਚ ਗੋਭੀ ਦਾ ਅਚਾਰ ਬਣਾਉਂਦੇ ਆ, ਗਾਜਰਾਂ ਦਾ ਬਣਾਉਂਦੇ ਆ, ਠੀਕ ਹੈ ਜੀ, ਆਹੀ ਤੇਲ ਆਪਾਂ ਕੱਢ ਕੇ ਉਹਦੇ ਵਿੱਚ ਵੀ ਪਾ ਸਕਦੇ ਆ। ਤੇ ਬਾਕੀ ਜਿਹੜਾ ਮੈਂ ਆਹ ਅਚਾਰ ਬਣਾਇਆ, ਠੀਕ ਹੈ ਜੀ, ਇਹ ਵੀ ਮੈਂ ਐਸੀ ਪੀਪੀ ਦੇ ਵਿੱਚ ਲੈਣਾ ਪਾ, ਠੀਕ ਹੈ ਜੀ। ਸਿਰਫ ਤੁਹਾਨੂੰ ਟ੍ਰਿਕ ਦਿਖਾਉਣੀ ਤੀ ਵੀ ਜੇ ਤੁਸੀਂ ਹੱਥ ਨਹੀਂ ਲਾਉਣਾ, ਠੀਕ ਹੈ ਜੀ, ਮਸਾਲਿਆਂ ਨੂੰ, ਤਾਂ ਸਿੱਧੇ ਮਸਾਲੇ ਪਲੇਟ ਦੇ ਵਿੱਚ ਕੱਢੋ, ਪੀਪੀ ਦੇ ਵਿੱਚ ਅੰਬੀਆਂ ਪਾਓ ਤੇ ਵਿੱਚ ਮਸਾਲੇ ਪਾ ਕੇ ਇਹਨੂੰ ਹਿਲਾ ਕੇ ਅਚਾਰ ਤੁਹਾਡਾ ਰੈਡੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਹੁਣ ਆਪਾਂ ਇਹਨੂੰ ਰੱਖ ਦੂੰਗੇ ਤੇ ਧੁੱਪ ਵੀ ਲਵਾਵਾਂਗੇ ਪੀਪੀ ਨੂੰ, ਠੀਕ ਹੈ ਜੀ, ਇੱਕ ਦੋ ਚਾਰ ਦਿਨ, ਦੋ ਦੋ ਤਿੰਨ ਤਿੰਨ ਘੰਟੇ, ਤੇ ਪੰਦਰਾਂ ਕੁ ਦਿਨ ਦੇ ਵਿੱਚ ਆਪਣਾ ਜਿਹੜਾ ਅਚਾਰ ਬਣ ਕੇ ਇਹ ਰੈਡੀ ਹੋ ਜਾਊਗਾ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।